ਅੱਜ ਦੀ ਜਿਹੜੀ ਮਹਾਂ ਪੰਚਾਇਤ ਆ, ਇਹ ਇੱਕ ਇਤਿਹਾਸ ਰਚ ਦੇਗੀ। ਤੇ ਸਾਡੀਆਂ 37 ਜਥੇਬੰਦੀਆਂ ਦੇ ਸਾਰੇ ਆਗੂ ਤਕਰੀਬਨ ਜਿਹੜੇ ਸਾਡੇ ਐਸਕੇਐਮ ਦੇ ਸਾਰੇ ਇੱਥੇ ਪਹੁੰਚ ਰਹੇ ਨੇ ਅੱਜ। ਅੱਜ ਜਿਹੜੀ ਮਹਾਂ ਪੰਚਾਇਤ ਇਸੇ ਵੱਡਾ ਮੇਨ ਮਕਸਦ ਇਸੇ ਆ, ਸੁੱਤੀ ਹੋਈ ਸਰਕਾਰ ਨੂੰ ਜਗਾਉਣ ਵਾਸਤੇ। ਇਹ ਬਿਲਕੁਲ ਹੀ ਜਿਹੜੀ ਸਰਕਾਰ ਹੈ ਬੇਹੱਦ ਮਾੜੀ ਨੀਤੀ ਤੇ ਆਈ ਹੋਈ ਹੈ ਮੋਦੀ ਸਰਕਾਰ।
ਕਿਸਾਨਾਂ ਵੱਲੋਂ ਲਗਾਤਾਰ ਆਪਣਾ ਸੰਘਰਸ਼ ਜਾਰੀ ਹੈ, ਆਪਣੀਆਂ ਮੰਗਾਂ ਨੂੰ ਲੈ ਕੇ। ਜਿਹੜੀ ਉਹਨਾਂ ਦੀਆਂ ਮੰਗਾਂ ਹੈਗੀਆਂ 12, ਉਹਨਾਂ ਦੀਆਂ ਮੰਗਾਂ ਜਿਹੜੀਆਂ ਮੰਨੀਆਂ ਗਈਆਂ ਸੀ ਪਰੰਤੂ ਲਾਗੂ ਨਹੀਂ ਕੀਤੀਆਂ ਗਈਆਂ, ਜਿਸ ਨੂੰ ਲੈ ਕੇ ਕੇਂਦਰ ਸਰਕਾਰ ਦੇ ਖਿਲਾਫ ਇਹਨਾਂ ਦਾ ਲਗਾਤਾਰ ਰੋਸ ਪ੍ਰਦਰਸ਼ਨ ਜਾਰੀ ਹੈ। ਤੁਸੀਂ ਦੇਖ ਸਕਦੇ ਹੋ, ਉਹਨਾਂ ਰੋਸ ਪ੍ਰਦਰਸ਼ਨ ਦੇ ਕਾਰਨ ਅੱਜ ਮੋਗਾ ਦੇ ਵਿੱਚ ਮਹਾਪੰਚਾਇਤ ਕੀਤੀ ਜਾ ਰਹੀ ਹੈ, ਜਿਸ ਵਿੱਚ ਕਿਸਾਨ ਪਹੁੰਚਣਗੇ ਤੇ ਉਹਨਾਂ ਵੱਲੋਂ ਜਿਹੜੀ ਹੈਗੇ ਆ ਫੈਸਲਾ ਵੀ ਵੱਡੇ ਕੀਤੇ ਜਾਣਗੇ। ਤੇ ਇਸ ਮੌਕੇ ਦੇ ਵਿਸ਼ੇਸ਼ ਤੌਰ ਤੇ ਜਿਹੜੇ ਆ ਰਕੇਸ਼ ਟਿਕੈਤ ਤੋਂ ਇਲਾਵਾ ਅਲੱਗ-ਅਲੱਗ ਜਿਹੜੇ ਹੈਗੇ ਆਗੂ ਇੱਥੇ ਪਹੁੰਚ ਰਹੇ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਕਿਸਾਨਾਂ ਦੇ ਵਿੱਚ ਪੂਰਾ ਜੋਸ਼ ਨਜ਼ਰ ਆ ਰਿਹਾ। ਇਹਨਾਂ ਨਾਲ ਗੱਲਬਾਤ ਵੀ ਕਰਾਂਗੇ ਜਿਹੜੀ ਮਹਾਪੰਚਾਇਤ ਨੂੰ ਲੈ ਕੇ ਇਹਨਾਂ ਦਾ ਕੀ ਕਹਿਣਾ। ਕੀ ਨਾਮ ਬਾਈ ਤੁਹਾਡਾ ਜੀ?
ਮੇਰਾ ਨਾਮ ਜੀ ਪ੍ਰਗਟ ਸਿੰਘ, ਭਾਰਤੀ ਕਿਸਾਨ ਯੂਨੀਅਨ ਪੰਜਾਬ ਦਾ ਕੋਰ ਕਮੇਟੀ ਮੈਂਬਰ ਪੰਜਾਬ ਹੈ ਜੀ।
ਅੱਜ ਮਹਾਪੰਚਾਇਤ ਹੋ ਰਹੀ ਹੈ ਹੈਗੀ ਆ, ਤੁਹਾਡੇ ਸੰਘਰਸ਼ ਲਗਾਤਾਰ ਜਾਰੀ ਹੈ। ਕੀ ਲੱਗਦਾ ਮਹਾਪੰਚਾਇਤ ਹੋਣ ਨਾਲ ਜਿਹੜਾ ਹੈਗਾ ਸਰਕਾਰ ਦੇ ਉੱਪਰ ਜਿਹੜੀ ਹੈਗੀ ਕੇਂਦਰ ਸਰਕਾਰ ਦੇ ਉੱਪਰ ਜਿਹੜੀ ਜੂੰ ਸਰਕੇਗੀ?
ਦੇਖੋ ਜੀ, ਸਰਕਾਰਾਂ ਦੇ ਉੱਤੇ ਤਾਂ ਜਿਹੜਾ ਸਾਡਾ ਕਿਸਾਨਾਂ ਦਾ ਦਬਾਅ ਹੈ, ਪ੍ਰੈਸ਼ਰ ਹੈ। ਅੱਜ ਦੀ ਜਿਹੜੀ ਮਹਾਂ ਪੰਚਾਇਤ ਆ, ਇਹ ਇੱਕ ਇਤਿਹਾਸ ਰਚ ਦੇਗੀ। ਜਦੋਂ ਦਿੱਲੀ ਅੰਦੋਲਨ ਵੀ ਸ਼ੁਰੂ ਹੋਇਆ ਸੀ, ਉਦੋਂ ਮੋਗੇ ਦੇ ਉੱਤੋਂ ਹੀ ਜਿਹੜੀ ਸਾਡੀ ਮਹਾਂ ਪੰਚਾਇਤ ਹੋ ਕੇ ਅਗਲਾ ਅੰਦੋਲਨ ਜਿਹੜਾ ਅਸੀਂ ਆਰੰਭ ਕੀਤਾ ਸੀ। ਤੇ ਅੱਜ ਦਾ ਵੱਡਾ ਇਕੱਠ ਜਿਹੜਾ ਮਹਾਂ ਪੰਚਾਇਤ ਦਾ ਤਕਰੀਬਨ 50,000 ਦਾ ਇਕੱਠ ਹੋ ਗਿਆ ਇੱਥੇ ਕਿਸਾਨਾਂ ਦਾ ਅੱਜ ਦਾ ਜੀ। ਬਹੁਤ ਵੱਡਾ ਕਾਫਲੇ ਜਿਹੜੇ ਸਾਡੇ ਅੱਜ ਸੰਯੁਕਤ ਮੋਰਚੇ ਸੱਦੇ ਤੇ ਪਹੁੰਚ ਰਹੇ ਨੇ ਇੱਥੇ।
ਕਿਹੜੇ ਕਿਹੜੇ ਆਗੂ ਆ ਰਹੇ ਜੀ ਇੱਥੇ?
ਇੱਥੇ ਜੀ ਰੁਲਦੂ ਮਾਨਸਾ, ਡੱਲੇਵਾਲ ਤੇ ਚਲੋ ਉਹ ਸਾਡਾ ਜਿਹੜਾ ਐਸਕੇਐਮ ਦੇ ਵੱਖਰਾ ਉਧਰ ਪਾਰਟ ਆਪਦਾ ਸੰਘਰਸ਼ ਕਰ ਰਹੇ ਨੇ। ਉਗਰਾਹਾਂ ਜੋਗਿੰਦਰ ਸਿੰਘ, ਸੂਬਾ ਪ੍ਰਧਾਨ ਫਰਮਾਨ ਸਿੰਘ ਜੀ, ਸੰਧੂ ਸਾਹਿਬ, ਰਾਜੇਵਾਲ ਸਾਹਿਬ, ਇਹ ਸਾਡੀਆਂ 37 ਜਥੇਬੰਦੀਆਂ ਦੇ ਸਾਰੇ ਆਗੂ ਤਕਰੀਬਨ ਜਿਹੜੇ ਸਾਡੇ ਐਸਕੇਐਮ ਦੇ ਸਾਰੇ ਇੱਥੇ ਪਹੁੰਚ ਰਹੇ ਨੇ ਅੱਜ।
ਕਿਸਾਨਾਂ ਵੱਲੋਂ ਲਗਾਤਾਰ ਸੰਘਰਸ਼ ਜਾਰੀ ਹੈ ਤੇ ਡੱਲੇਵਾਲ ਦੀ ਗੱਲ ਕਰੀਏ ਤਾਂ ਉਹ ਵੀ 45 ਦਿਨਾਂ ਤੋਂ ਜੇ ਭੁੱਖ ਹੜਤਾਲ ਤੇ ਬੈਠੇ ਆ। ਕੇਂਦਰ ਸਰਕਾਰ ਦੇ ਜਿਹੜੇ ਕੰਨ ਦੇ ਉੱਪਰ ਜੂੰ ਨਹੀਂ ਸਰਕੀ, ਕੀ ਲੱਗਦਾ ਮਹਾਪੰਚਾਇਤ ਨਾਲ ਹੋ ਜਾਏਗਾ?
ਅੱਜ ਜਿਹੜੀ ਮਹਾਂ ਪੰਚਾਇਤ ਇਸੇ ਵੱਡਾ ਮੇਨ ਮਕਸਦ ਇਸੇ ਆ, ਸੁੱਤੀ ਹੋਈ ਸਰਕਾਰ ਨੂੰ ਜਗਾਉਣ ਵਾਸਤੇ। ਕੇਂਦਰ ਸਰਕਾਰ ਜਿਹੜੀ ਕੁੰਭਕਰਨ ਦੀ ਨੀਂਦ ਸੁੱਤੀ ਪਈ ਆ। ਸਾਡੇ ਜਿਹੜੇ ਕਿਸਾਨ ਆਗੂ ਆ, 750 ਕਿਸਾਨ ਅਸੀਂ ਅੱਗੇ ਵੀ ਜਿਹੜਾ ਦਿੱਲੀ ਦੀਆਂ ਸਰਹੱਦਾਂ ਤੇ ਸ਼ਹੀਦ ਕਰਵਾ ਕੇ ਅਸੀਂ ਵਾਪਸ ਪਰਤੇ ਸੀ, ਪਰ ਸਾਨੂੰ ਸਰਕਾਰ ਨੇ ਵਿਸ਼ਵਾਸ ਦਵਾਇਆ ਸੀ ਵੀ ਅਸੀਂ ਐਮਐਸਪੀ ਤੇ ਗਰੰਟੀ ਜਿਹੜੀ ਕਾਨੂੰਨ ਬਣਾਵਾਂਗੇ। ਪਰ ਅੱਜ ਜਿਹੜੀ ਸਾਨੂੰ ਲੱਗਦਾ ਸਰਕਾਰ ਭੱਜਦੀ ਨਜ਼ਰ ਆ ਰਹੀ ਆ। ਪਰ ਅਸੀਂ ਜਿਹੜੇ ਅੱਜ ਦੀ ਮਹਾਂ ਪੰਚਾਇਤ ਦੇ ਵਿੱਚ ਜਿਹੜੇ ਸਾਡੇ ਆਗੂ ਵੱਡਾ ਫੈਸਲਾ ਲੈਣਗੇ, ਹੋ ਸਕਦਾ ਵੀ ਉਦੋਂ ਵੱਡਾ ਵੀ ਅੰਦੋਲਨ ਜਿਹੜਾ 1920 ਵਿੱਚ ਲੱਗਿਆ ਸੀ, ਉਸ ਤੋਂ ਵੱਡਾ ਵੀ ਅੰਦੋਲਨ ਆਰੰਭ ਕੇ ਅਸੀਂ ਦਿੱਲੀ ਵੱਲ ਨੂੰ ਹੋ ਸਕਦਾ ਦੁਬਾਰਾ ਫੇਰ ਕੂਚ ਕਰੀਏ। ਪਰ ਜਿਹੜੇ ਬਣਦੇ ਹੱਕ ਸਾਡੇ ਮੇਨ ਸਾਡੀਆਂ ਜਾਇਜ਼ ਮੰਗਾਂ ਨੇ ਸਾਡੀਆਂ, ਸਵਾਮੀਨਾਥਨ ਰਿਪੋਰਟ ਜਿਹੜੀ ਬਣੀ ਆ, ਉਸੇ ਰਿਪੋਰਟ ਨੂੰ ਅਸੀਂ ਚਾਹੁੰਦੇ ਹਾਂ ਵੀ ਸਾਡੀ ਲਾਗੂ ਕਰਦੇ। ਰਿਪੋਰਟ ਤਿਆਰ ਕਰਨ ਵਾਲਾ ਇਸ ਦੁਨੀਆ ਤੋਂ ਚਲਾ ਗਿਆ, ਪਰ ਇਹ ਸਰਕਾਰ ਜਿਹੜੀ ਟਸ ਤੋਂ ਮਸ ਨਹੀਂ ਹੋਈ, ਮੋਦੀ ਸਰਕਾਰ ਜਿਹੜੀ ਇਹ ਕਿਸਾਨਾਂ ਦੇ ਨਾਲ ਜਿਹੜੀ ਵਾਅਦਾ ਖਿਲਾਫੀ ਕਰਦੀ ਏ, ਉਹਨੂੰ ਮਨਾਉਣ ਵਾਸਤੇ ਅਸੀਂ ਬੱਚਾ ਬੱਚਾ ਜਿਹੜਾ ਇਸ ਅੰਦੋਲਨ ਦੇ ਵਿੱਚ ਝੋਕ ਦਿਆਂਗੇ ਅਸੀਂ।
ਜੇ ਗੱਲ ਕਰੀਏ ਕਿਸਾਨਾਂ ਵੱਲੋਂ ਮੰਗਾਂ, ਕਿਸਾਨਾਂ ਦੀਆਂ ਮੰਗਾਂ ਤਾਂ ਕੇਂਦਰ ਸਰਕਾਰ ਵੱਲੋਂ ਮੰਗੀਆਂ ਸੀ, ਲਾਗੂ ਨਹੀਂ ਕੀਤੀਆਂ, ਜਿਹੜਾ ਨਵਾਂ ਖਰੜਾ ਕਾਨੂੰਨ ਲਾਗੂ ਕਰਤਾ ਹੈਗਾ, ਇਹ ਲੱਗਦਾ ਕਿਤੇ ਕਿਤੇ ਡਿਵਰਟ ਕਰ ਰਹੀ ਕਿਸਾਨ।
ਇਹ ਬਿਲਕੁਲ ਹੀ ਜਿਹੜੀ ਸਰਕਾਰ ਹੈ ਬੇਹੱਦ ਮਾੜੀ ਨੀਤੀ ਤੇ ਆਈ ਹੋਈ ਹੈ ਮੋਦੀ ਸਰਕਾਰ। ਸਮੇਂ ਦੀਆਂ ਹਕੂਮਤਾਂ, ਸਮੇਂ ਦੀਆਂ ਸਰਕਾਰਾਂ ਜਿਹੜੀਆਂ ਕਿਸਾਨੀ ਹੱਕ ਜਿਹੜੇ ਖੋਹ ਕੇ ਸਾਡੇ ਕਾਰਪੋਰੇਟ ਘਰਾਣਿਆਂ ਨੂੰ ਇੱਥੇ ਲਿਆ ਕੇ ਕਾਮਯਾਬ ਕਰਨਾ ਚਾਹੁੰਦੇ ਆ, ਪਰ ਅਸੀਂ ਜਿਹੜਾ ਆਪਦੇ ਹੱਕ ਲਏ ਬਗੈਰ ਘਰ ਨਹੀਂ ਬੈਠਾਂਗੇ। ਸਾਰਾ ਪੰਜਾਬ ਛੱਡ ਕੇ ਸਾਰਾ ਹਿੰਦੁਸਤਾਨ ਜਿਹੜਾ ਇਹ ਸੜਕਾਂ ਤੇ ਆਊਗਾ ਤੇ ਆਪਣੇ ਜਿਹੜੇ ਬਣਦੀਆਂ ਮੇਨ ਮੰਗਾਂ, ਮੇਨ ਜਿਹੜੇ ਹੱਕ ਨੇ। ਠੀਕ ਹੈ, ਸਰਕਾਰ ਨਵਾਂ ਖਰੜਾ ਲੈ ਕੇ ਆ ਰਹੀ ਆ, ਪਰ ਇਹ ਸਰਕਾਰ ਨੂੰ ਜਿਹੜਾ ਮੂੰਹ ਤੋੜਵਾਂ ਜਵਾਬ ਜਿਹੜੇ ਸਾਡੇ ਅੱਜ ਵੱਡੇ ਇਕੱਠ ਨੇ ਕਿਸਾਨ ਜਿਹੜਾ ਦੇ ਕੇ ਛੱਡਣਗੇ, ਪਿੱਛੇ ਨਹੀਂ ਹਟਣਗੇ, 1% ਵੀ ਪੈਰ ਨਹੀਂ ਪਿੱਛੇ ਕਰਾਂਗੇ ਅਸੀਂ।
ਇਹਨਾਂ ਵੱਲੋਂ ਜੋ ਕਿਹਾ ਗਿਆ ਹੈ, ਜਿਹੜੀ ਮਹਾਂ ਪੰਚਾਇਤ ਹੋ ਰਹੀ ਹੈ, ਇਹਦਾ ਕੋਈ ਨਾ ਕੋਈ ਜਿਹੜਾ ਸਿੱਟਾ ਜ਼ਰੂਰ ਨਿਕਲੇਗਾ। ਤੁਸੀਂ ਗੱਲ ਕਰੀਏ, ਆਪਾਂ ਜੇ ਗੱਲ ਕਰੀਏ ਕਿਸਾਨਾਂ ਦੇ ਨਾਲ, ਜਿਹੜਾ ਹਮੇਸ਼ਾ ਕਿਸਾਨਾਂ ਉੱਤੇ ਸਰਕਾਰਾਂ ਵੱਲੋਂ ਧੱਕਾ ਕੀਤਾ ਜਾ ਰਿਹਾ ਹੈਗਾ, ਜਿਹੜੇ ਕੋਆਪਰੇਟਿਵ ਘਰਾਣਿਆਂ ਨੂੰ ਜਿਹੜਾ ਫਾਇਦਾ ਦੇਣ ਲਈ, ਤੁਸੀਂ ਕੀ ਦੇਖਦੇ ਹੋ?
ਦੇਖੋ ਜੀ, ਇਹ ਉਹਨਾਂ ਦਾ ਫਾਇਦਾ ਹੀ ਸੋਚਦੀ ਸਰਕਾਰ ਤਾਂ। ਜਿਹੜੇ ਵੱਡੇ ਉਹਨਾਂ ਦੇ ਕਰਜ਼ੇ ਮਾਫ ਕਰਤੇ ਆ, ਜਿਹੜੇ ਕਿਸਾਨ ਨੇ ਕਦੋਂ ਦੇ ਕਰਜ਼ਿਆਂ 'ਚ ਦੱਬੇ ਆ, ਖੁਦਕੁਸ਼ੀਆਂ ਕਰ ਰਹੇ ਆ, ਕੋਈ ਸੁਣਵਾਈ ਨਹੀਂ ਇੱਧਰ ਹੈਗੀ। ਉਲਟੇ ਦੂਜੇ ਕਾਨੂੰਨ ਥਾਪਦੇ ਨੇ, ਕਦੀ ਕੁਝ ਕਦੀ ਕੁਝ। ਠੀਕ ਹੈ ਜੀ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂ ਬਿਲਕੁਲ ਜੀ, ਇਹਨਾਂ ਜੋ ਕਹਿ ਰਿਹਾ ਕਿ ਜਿਹੜੀ ਕੇਂਦਰ ਸਰਕਾਰ ਜਿਹੜੀ ਹੈਗੀ ਆ ਕਿਸਾਨਾਂ ਦੇ ਉੱਪਰ ਜਿਹੜੀ ਲਗਾਤਾਰ ਜਿਹੜੀ ਜ਼ੁਲਮ ਢਾ ਰਹੀ ਹੈ ਔਰ ਖੁਦਕੁਸ਼ੀ ਵੀ ਕਰ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿਸਾਨ ਜਿਹੜੇ ਇੱਥੇ ਕਾਫੀ ਜ਼ਿਆਦਾ ਪਹੁੰਚੇ ਹੈਗੇ ਆ ਤੇ ਇਹਨਾਂ ਨਾਲ ਗੱਲਬਾਤ ਵੀ ਕਰਦੇ ਹੈਗੇ ਆ ਕਿ ਇਹਨਾਂ ਦਾ ਜਿਹੜਾ ਹੋਰ ਕੀ ਕਹਿਣਾ ਹੈਗਾ। ਜਿਹੜੇ ਤੁਸੀਂ ਇੱਥੇ ਪਹੁੰਚੇ ਹੋ ਮਹਾਂ ਪੰਚਾਇਤ ਦੇ ਵਿੱਚ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਇਹਦੇ ਵਿੱਚ ਵੀ ਆਉਣ ਵਾਲਾ ਸਮੇਂ ਕਿਸ ਤਰ੍ਹਾਂ ਸੰਘਰਸ਼ ਰਹੂਗਾ?
ਬਹੁਤ ਤੇਜ਼ ਹੋਏਗਾ ਜੀ ਸੰਘਰਸ਼। ਸਾਡੀਆਂ ਮੰਗਾਂ ਮੰਨਣ ਤਾਂ ਅਸੀਂ ਬਿਲਕੁਲ ਨਾਲ ਆ, ਨਹੀਂ ਮੰਗਾਂ ਮੰਨਣ ਤੇ ਅਸੀਂ ਸੰਘਰਸ਼ ਤੇਜ਼ ਕਰਾਂਗੇ ਜੀ।
ਅੱਜ ਤੁਹਾਨੂੰ ਜਿਹੜਾ ਜਿਹੜੀ ਮਹਾਂ ਪੰਚਾਇਤ ਦਾ ਕੋਈ ਨਾ ਕੋਈ ਅਸਰ ਦਿਖੇਗਾ?
ਬਿਲਕੁਲ ਦਿਖੇਗਾ ਜੀ, ਦਿਖੇਗਾ ਜੀ ਉਹਨਾਂ ਨੂੰ।
ਬਿਲਕੁਲ, ਇਹਨਾਂ ਦੇ ਜੋ ਕਹਿਣਾ ਹੈਗਾ ਕਿਸਾਨਾਂ ਦਾ ਜਿਹੜਾ ਹੈਗਾ ਜਿਹੜੀ ਮਹਾਂ ਪੰਚਾਇਤ ਦਾ ਅਸਰ ਦੇਖਣ ਨੂੰ ਮਿਲੇਗਾ। ਇੱਥੇ ਹੋਰ ਵੀ ਆਗੂ ਪਹੁੰਚੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਜਿਹੜਾ ਅੱਜ ਤੁਸੀਂ ਮਹਾਂ ਪੰਚਾਇਤ ਦੇ ਵਿੱਚ ਪਹੁੰਚੇ ਹੋ, ਕੇਂਦਰ ਸਰਕਾਰ ਦੇ ਕੀ ਲੱਗਦਾ ਕੰਨ ਦੇ ਉੱਪਰ ਜੂੰ ਸਰਕੇਗੀ?
ਸਰਕੂਗਾ, ਸਰਕੂ ਕਿਵੇਂ ਨਾ, ਜੋ ਇੰਨੀ ਸੰਗਤ, ਸਾਰੀ ਸੰਗਤ ਜਥੇਬੰਦੀਆਂ ਇਕੱਠੀਆਂ ਹੋਣ ਲਈਆਂ, ਜੋ ਜਥੇਬੰਦੀਆਂ ਝੰਡਾ ਦੇ ਚਾਵਲ ਤਿਆਰ ਕੀਤਾ ਵੀ ਸਾਨੂੰ ਆਹ ਸ਼ਾਇਦ ਦਿਓ, ਤੇ ਕੇਂਦਰ ਨੂੰ ਦੇਣਾ ਹੀ ਪਊਗਾ। ਅੱਗੇ ਵੀ ਦਿੱਤਾ ਸੀ, ਹੁਣ ਨਹੀਂ ਹੋਰ ਦੋ ਨਾਲ ਦੇ ਆਕਰ ਦਾ ਝੰਡਾ ਦੇਣਾ ਹੀ ਪਊ ਨਾ, ਕੋਈ ਨਾ ਕੋਈ ਕੰਮ ਮਸਲਾ ਹੱਲ ਕਿਸਾਨਾਂ ਦਾ ਕਰਨਾ ਹੀ ਪੈਣਾ ਹੈ, ਭਾਵੇਂ ਅੱਜ ਕਰਨ ਤੇ ਭਾਵੇਂ ਭਲਕੇ ਕਰਨ। ਇਹ ਭਾਵੇਂ ਕਹਿੰਦੇ ਮਰਜ਼ੀ ਮੋਦੀ ਜਿਹੜੇ ਆਵੇ, ਆਖਰ ਮੋਦੀ ਨੂੰ ਇਹ ਕੰਮ ਕਰਨਾ ਹੀ ਪੈਣਾ ਹੈ। ਕਿੰਨੇ ਚਿਰ ਅੜੂਗਾ? ਇਹ ਲੋਕ ਰਾਜ ਆ, ਇਹ ਮੋਦੀ ਦਾ ਰਾਜ ਥੋੜ੍ਹਾ, ਲੋਕ ਰਾਜ ਆ। ਚਾਹੇ ਉਹ ਲੋਕ ਰਾਜ ਬੰਦ ਕਰੇ ਤਾਂ ਇਹ
ਜੇ ਗੱਲ ਕਰੀਏ, ਪਹਿਲਾਂ ਮੰਗਾਂ ਮੰਨੀਆਂ ਗਈਆਂ ਸੀ ਪਰੰਤੂ ਉਹਨੂੰ ਲਾਗੂ ਨਹੀਂ ਕੀਤਾ ਗਿਆ। ਕੀ ਲੱਗਦਾ ਵੀ ਐਤਕੀ ਤੁਹਾਡੀਆਂ ਮੰਗਾਂ ਲਾਗੂ ਕਰ ਦੇਣਗੇ?
ਐ ਕਿ ਉੱਠਾਂਗੇ ਉਦੋਂ ਜੋ ਲਾਗੂ ਕਰਾ ਕੇ, ਅੱਗੇ ਅੱਗੋਂ ਉੱਠ ਕੇ ਆਵਾਂਗੇ ਹੀ ਨਾ। ਅੱਗੇ ਥੋੜ੍ਹੀ ਚਲੋ ਅਸੀਂ ਇਹ ਗੱਲ ਦਾ ਵਿਸ਼ਵਾਸ ਕਰ ਲਿਆ ਕਿ ਨਾ ਵਿਸ਼ਵਾਸ ਕਰਾਂਗੇ, ਕਰ ਲਾਗੂ ਫੇਰ ਆਵਾਂਗੇ, ਨਹੀਂ ਨਹੀਂ ਆਉਣ ਉੱਠਦੇ ਅਸੀਂ ਆਪੇ ਕਰੂਗਾ।
ਜੇ ਗੱਲ ਕਰੀਏ ਦੂਜੀ ਗੈਰ ਸੰਯੁਕਤ ਕਿਸਾਨ ਮੋਰਚਾ ਜਿਹੜੀ ਲੰਬੇ ਸਮੇਂ ਤੋਂ ਜਿਹੜੀ ਇਹ ਸੰਘਰਸ਼ ਕਰ ਰਹੀ ਹੈ, ਇਸ ਵੇਲੇ ਬਾਰਡਰਾਂ ਤੇ ਬੈਠੀ ਹੈਗੀ ਆ, ਉਹਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ ਹੈਗਾ, ਕਿਵੇਂ ਦੇਖਦੇ ਹੋ?
ਜੋ ਸਾਰੇ ਨਾਲ ਤੁਰ ਪਏ ਸਾਰੇ ਚੱਲ ਜਾਣਗੇ, ਕਿੱਦਾਂ ਡਾਕੂ ਸਾਰਿਆਂ ਨੂੰ, ਜੋ ਸਾਰੀ ਜਨਤਾ ਤੁਰ ਪਈ ਕਿਸੇ ਨੂੰ ਡੱਕਿਆ ਨਹੀਂ ਜਾਣਾ। ਇੰਨਾ ਚਿਰ ਹੀ ਆ ਵੀ ਜਦੋਂ ਅਸੀਂ ਨਹੀਂ ਤੁਰੇ ਨਹੀਂ ਤੁਰੇ, ਸਾਰੇ ਨੂੰ ਕਿ ਡੱਕਿਆ ਨਹੀਂ ਜਾਣਾ।
ਕੀ ਲੱਗਦਾ ਦੋਨੇ ਜਥੇ ਸੰਯੁਕਤ ਕਿਸਾਨ ਮੋਰਚਾ ਤੇ ਗੈਰ ਸੰਯੁਕਤ ਕਿਸਾਨ ਮੋਰਚਾ ਆਉਣ ਵਾਲੇ ਸਮੇਂ ਇਕੱਠੇ ਹੋ ਸਕਦੀਆਂ?
ਹੋਣਗੇ, ਇਕੱਠੇ ਹੋਣਗੇ, ਫਿਰ ਆਊਗਾ। ਅੱਜ ਨਹੀਂ ਕੱਲ੍ਹ ਅਖੀਰੀ ਇਕੱਠੇ ਹੋਣਾ ਹੀ ਹੋਣਾ ਹੈ। ਜ਼ਰੂਰ ਹੋਵਾਂਗੇ, ਜ਼ਰੂਰ ਇਕੱਠੇ ਹੋਵਾਂਗੇ।
ਬਿਲਕੁਲ, ਇਹਨਾਂ ਵੱਲੋਂ ਜਿਹੜਾ ਹੈਗਾ ਸੰਘਰਸ਼ ਜਿਹੜਾ ਇਕੱਠੇ ਤੌਰ ਤੇ ਜਿਹੜਾ ਹੈਗਾ ਲੜਿਆ ਜਾਵੇਗਾ ਤੇ ਗੱਲਬਾਤ ਵੀ ਕਰਦੇ ਆ। ਜਿਵੇਂ ਕਿਸਾਨ ਜਥੇਬੰਦੀਆਂ ਜਿਹੜੀਆਂ ਦੋ ਗੈਰ ਸੰਯੁਕਤ ਕਿਸਾਨ ਮੋਰਚਾ, ਸੰਯੁਕਤ ਕਿਸਾਨ ਅਲੱਗ-ਅਲੱਗ ਹੈ, ਉਹਨਾਂ ਸਮਝ ਕੀ ਲੱਗਦਾ ਇਕੱਠੀਆਂ ਹੋ ਸਕਦੀਆਂ?
ਬਿਲਕੁਲ ਇਕੱਠੇ ਹੋਣ ਜੇ, ਬਿਲਕੁਲ ਸਾਡੇ ਵਿੱਚ ਕੋਈ ਮਤਭੇਦ ਹੋ ਸਕਦਾ ਹੈ, ਪਰ ਸਾਡੀ ਜਿਹੜੀ ਮੰਗ ਉਹ ਬਿਲਕੁਲ ਇੱਕ ਆ ਤੇ ਅਸੀਂ ਲੜਦੇ ਰਵਾਂਗੇ ਤੇ ਲੜਦੇ ਆਏ ਆ। ਇਹ ਸਰਕਾਰਾਂ ਨੂੰ ਅਖੀਰ ਸਾਡੀ ਮੰਗ ਮੰਨਣੀ ਪਊਗੀ। ਇਹ ਜਿਹੜੇ ਖੇਤੀ ਕਾਨੂੰਨ ਇਹਨਾਂ ਵਾਪਸ ਲਏ ਸੀ, ਉਹਨੂੰ ਫਿਰ ਨਵੇਂ ਤਰੀਕੇ ਦੇ ਨਾਲ ਫਿਰ ਕਿਸਾਨਾਂ ਦੇ ਉੱਤੇ ਥੋਪਿਆ ਜਾ ਰਿਹਾ ਹੈ। ਇਸੇ ਸਬੰਧ ਦੇ ਵਿੱਚ ਅੱਜ ਸੰਯੁਕਤ ਮੋਰਚੇ ਦੀ ਕਾਲ ਤੇ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ, ਵੱਡੀ ਰੈਲੀ ਕੀਤੀ, ਇੱਕ ਸ਼ਕਤੀ ਪ੍ਰਦਰਸ਼ਨ ਦਿਖਾ ਰਹੇ ਹਾਂ ਸਰਕਾਰ ਨੂੰ ਵੀ ਕਿਸਾਨ ਸਾਡੇ ਵੱਖਰੇ ਨਹੀਂ ਹੈਗੇ, ਸਾਰਾ ਸਾਡਾ ਮੋਰਚਾ ਸਾਂਝਾ ਹੈ ਤੇ ਅਸੀਂ ਲੜਦੇ ਹਾਂ ਤੇ ਲੜਦੇ ਰਵਾਂਗੇ।
ਇੱਕ ਵੀਡੀਓ ਵਾਇਰਲ ਹੋਈ ਸੀ, ਕਿਸਾਨ ਜਥੇ ਕਿਸੇ ਕੋਲ ਗਿਆ ਸੀ ਕਿ ਖਨੌਰੀ ਬਾਰਡਰ ਤੇ ਗਏ ਸੀ, ਪਰ ਉਹਨਾਂ ਨੂੰ ਜਿਹੜੀ ਹੈ ਤਵੱਜੋ ਨਹੀਂ ਦਿੱਤੀ ਗਈ। ਕੀ ਇਹਦੇ ਸੱਚਾਈ ਕਿੰਨੀ ਕੁ ਹੈ ਜੀ?
ਇਹ ਜੀ ਗੱਲਾਂ ਬਣਾਉਣ ਨੂੰ ਜਿੰਨੀਆਂ ਮਰਜ਼ੀ ਬਣਾਈ ਜਾਵੇ ਲੋਕ, ਜਿਹੜੀਆਂ ਸਰਕਾਰਾਂ ਨੇ ਇਹ ਵਿੱਚੋਂ ਹੀ ਆਪਸ ਦੇ ਵਿੱਚ ਪਾੜ ਰਹੀਆਂ ਕਿਸਾਨਾਂ ਨੂੰ, ਪਰ ਕਿਸਾਨ ਇੱਕ ਨੇ, ਲੜਾਈ ਇੱਕ ਹੈ। ਉੱਥੇ ਜਿਹੜੇ ਸਾਡੀਆਂ ਜਥੇਬੰਦੀਆਂ ਬੈਠੀਆਂ ਨੇ ਉਹ ਵੀ ਇਹੀ ਲੜਾਈ ਲੜ ਰਹੀਆਂ ਨੇ, ਅਸੀਂ ਵੀ ਉਹੀ ਲੜਾਈ ਲੜ ਰਹੇ ਹਾਂ।
ਆਉਣ ਵਾਲੇ ਸਮੇਂ ਤੇ ਸੰਘਰਸ਼ ਕਿਸ ਤਰ੍ਹਾਂ ਲੈ ਕੇ ਚੱਲੋਗੇ ਜੀ?
ਜੀ ਜੇ ਸਰਕਾਰਾਂ ਨਾ ਮੰਨੀਆਂ ਸੰਘਰਸ਼, ਅਸੀਂ ਬਹੁਤ ਵੱਡਾ ਸੰਘਰਸ਼ ਵਿੱਢਾਂਗੇ। ਹੋ ਸਕਦਾ ਅਸੀਂ ਦਿੱਲੀ ਵੱਲ ਵੀ ਸਾਨੂੰ ਮੂੰਹ ਕਰਨੇ ਪੈਣ, ਪਹਿਲਾਂ ਦੀ ਤਰ੍ਹਾਂ ਟਰੈਕਟਰ ਟਰਾਲੀਆਂ ਤੇ ਵੱਡੇ ਜਥੇ ਲੈ ਕੇ ਦਿੱਲੀ ਪਹੁੰਚੀਏ।
ਬਿਲਕੁਲ, ਇਹਨਾਂ ਵੱਲੋਂ ਜੋ ਕਿਹਾ ਗਿਆ ਹੈਗਾ, ਜਿਹੜਾ ਸੰਘਰਸ਼ ਹੈ ਜਿਹੜਾ ਇਹਨਾਂ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤਿੱਖਾ ਹੋ ਸਕਦਾ। ਅਗਰ ਸਰਕਾਰਾਂ ਵੱਲੋਂ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ ਤਾਂ ਹੁਣ ਸਮੇਂ ਦਿੱਲੀ ਵਿੱਚ ਦੁਬਾਰਾ ਕੂਚ ਕੀਤਾ ਜਾਵੇਗਾ। ਹੁਣ ਦੇਖਣਾ ਹੋਵੇਗਾ ਮਹਾਪੰਚਾਇਤ ਤੋਂ ਬਾਅਦ ਕੇਂਦਰ ਸਰਕਾਰ ਦਾ ਕੀ ਕਿਸਾਨਾਂ ਪ੍ਰਤੀ ਰਵੱਈਆ ਰਹਿੰਦਾ ਹੈ, ਕੀ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਹੁੰਦੀਆਂ ਨਹੀਂ, ਇੱਕ ਸਵਾਲੀਆ ਨਿਸ਼ਾਨਾ ਕੇਂਦਰ ਸਰਕਾਰ ਦੇ ਉੱਪਰ ਕਿ ਕੇਂਦਰ ਸਰਕਾਰ ਕਿਸਾਨਾਂ ਬਾਰੇ ਕਿੰਨਾ ਕੁ ਸੋਚਦੀ ਹੈ। ਮੋਗਾ ਤੋਂ ਸੰਜੀਵ ਕੁਮਾਰ ਅਰੋੜਾ ਦਾ unmute.